ਸਕੂਲ ਨੂੰ ਵਿੱਦਿਆ ਦਾ ਮੰਦਰ ਕਿਹਾ ਜਾਂਦਾ ਹੈ। ਜੇਕਰ ਵਿੱਦਿਆ ਦੇ ਮੰਦਰ ਦੇ ਵਿੱਚ ਸਿੱਖਿਆ ਦੇਣ ਵਾਲੇ ਅਧਿਆਪਕ ਨੂੰ ਹੀ ਕੱਢ ਦਿੱਤਾ ਜਾਵੇ ਤਾਂ ਉਸ ਅਧਿਆਪਕ ਉੱਤੇ ਕੀ ਬੀਤੇਗੀ? ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ nabha ਦੇ ਆਰੀਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਤੋਂ, ਜਿੱਥੇ ਪਿਛਲੇ 20 ਸਾਲਾਂ ਤੋਂ ਮਿਊਜ਼ਿਕ ਅਧਿਆਪਕ ਨੀਰਜ ਸ਼ਰਮਾ ਨੂੰ ਸਕੂਲ ਦੀ ਮੈਨੇਜਮੈਂਟ ਕਮੇਟੀ ਵੱਲੋਂ ਬਿਨਾਂ ਨੋਟਿਸ ਅਤੇ ਬਿਨਾਂ ਕਾਰਨ ਦੱਸੇ ਹੀ ਅਧਿਆਪਕ ਨੀਰਜ ਸ਼ਰਮਾ ਨੂੰ ਸਕੂਲ ਤੋਂ ਹੀ ਕੱਢ ਦਿੱਤਾ ਗਿਆ। ਨੀਰਜ ਸ਼ਰਮਾ ਪਿਛਲੇ 20 ਸਾਲਾਂ ਤੋਂ ਕੰਟਰੈਕਟ ਬੇਸ ਉੱਤੇ ਸਕੂਲ ਤੋਂ 8500 ਰੁਪਏ ਤਨਖਾਹ ਲੈ ਰਹੀ ਸੀ ਅਤੇ ਮੈਨੇਜਮੈਂਟ ਵੱਲੋਂ EPF ਵੀ ਕੱਟਿਆ ਜਾ ਰਿਹਾ ਸੀ। ਅਧਿਆਪਕ ਨੇ ਮੰਗ ਕੀਤੀ ਹੈ ਕਿ ਮੈਨੂੰ ਦੱਸਿਆ ਜਾਵੇ ਕਿ ਮੈਨੂੰ ਕਿਸ ਕਾਰਨਾਂ ਕਰਕੇ ਕੱਢਿਆ ਗਿਆ ਹੈ। ਮੈਨੂੰ ਇਹਨਾਂ ਵੱਲੋਂ ਕੋਈ ਵੀ ਨੋਟਿਸ ਨਹੀਂ ਦਿੱਤਾ ਗਿਆ। ਦੂਜੇ ਪਾਸੇ ਸਕੂਲ ਦੇ ਪ੍ਰਿੰਸੀਪਲ ਵੱਲੋਂ ਇਹ ਹਵਾਲਾ ਦਿੱਤਾ ਗਿਆ ਹੈ ਕਿ ਨੀਰਜ ਸ਼ਰਮਾ ਨੂੰ ਸਕੂਲ ਵਿੱਚੋਂ ਇਸ ਲਈ ਕੱਢਿਆ ਗਿਆ ਹੈ ਕਿਉਂਕਿ ਇਹ ਇੱਕ ਕਲਾਸ ਦੇ ਵਿੱਚ ਫੋਨ ਸੁਣ ਰਿਹਾ ਸੀ ਅਤੇ ਇਹ ਫੈਸਲਾ ਸਕੂਲ ਦੀ ਮੈਨੇਜਮੈਂਟ ਵੱਲੋਂ ਲਿਆ ਗਿਆ ਹੈ।
ਮੇਰਾ ਨਾਮ ਨੀਰਜ ਸ਼ਰਮਾ ਜੀ। ਮੈਂ ਸਰ ਸੰਗੀਤ ਦੀ ਪੋਸਟ ਤੇ ਇੱਥੇ ਕੰਮ ਕਰ ਰਿਹਾ ਜੀ।
ਹੁਣ ਕੀ ਸਮੱਸਿਆ ਹੈ?
ਸਮੱਸਿਆ ਸਰ, ਮੈਨੂੰ 22 ਸਾਲ, 20 ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ ਔਰ ਐਤਵਾਰ ਨੂੰ ਇਹਨਾਂ ਨੇ ਮੈਨੂੰ ਜਿਸ ਦਿਨ ਗੁਰਪੁੰਨਿਆ ਸੀ ਤੇ 21 ਤਰੀਕ ਨੂੰ ਮੈਨੂੰ ਫੋਨ ਆਇਆ ਕਿ ਕੱਲ ਤੋਂ ਤੁਸੀਂ ਸਕੂਲ ਨਹੀਂ ਆਣਾ। ਮੈਨੂੰ ਨਾ ਤਾਂ ਇਹਨਾਂ ਨੇ ਕਾਰਨ ਦੱਸਿਆ ਗਿਆ ਜੀ, ਨਾ ਕੋਈ ਮੈਨੂੰ ਨੋਟਿਸ ਦਿੱਤਾ ਗਿਆ। ਮੈਂ ਉਸ ਤੋਂ ਅਗਲੇ ਦਿਨ ਸਕੂਲ ਵਿੱਚ ਆਇਆ ਵੀ ਮੈਨੂੰ ਕਾਰਨ ਦੱਸੋ, ਮੇਰੀ ਕੀ ਗਲਤੀ ਹੈ। ਇਹਨਾਂ ਨੇ ਮੈਨੂੰ, ਪ੍ਰਿੰਸੀਪਲ ਨੇ ਕਿਹਾ ਕਿ ਇਹ ਤੁਸੀਂ ਮੈਨੇਜਮੈਂਟ ਕਮੇਟੀ ਤੋਂ ਪੁੱਛੋ।
ਕੌਣ ਨੇ ਪ੍ਰਿੰਸੀਪਲ, ਕੌਣ ਹੈ?
ਇਹ ਅਸ਼ਵਨੀ ਮਦਾਨ ਜੀ।
ਕੰਟਰੈਕਟ ਬੇਸ ਤੇ ਤੁਸੀਂ?
ਮੈਂ ਹਾਂਜੀ, ਕੰਟਰੈਕਟ ਬੇਸ ਤੇ ਸੀ।
ਕਿੰਨੀ ਤਨਖਾਹ?
ਮੇਰੀ ਸਰ ਉਰੇ ਕੱਟ ਕਟਾ ਕੇ ਮੈਨੂੰ 8200 ਰੁਪਇਆ ਮਿਲਦਾ ਸੀ ਜੀ। ਮੇਰੇ EPF ਕੱਟਦਾ ਸੀ, ESI ਕੱਟਦਾ ਸੀ ਜੀ।
ਰੀਜ਼ਨ ਕੀ ਤੁਹਾਨੂੰ ਦੱਸਿਆ ਹਟਾਉਣ ਦਾ?
ਹਟਾਉਣ ਦਾ ਰੀਜ਼ਨ ਮੈਨੂੰ ਹਾਲੇ ਤੱਕ ਕੁਝ ਨਹੀਂ ਦੱਸਿਆ ਜੀ ਇਹਨਾਂ ਨੇ ਮੈਨੂੰ। ਅਸੀਂ ਜਦੋਂ ਮੈਨੇਜਰ ਸਾਹਿਬ ਦੇ ਘਰੇ ਗਏ, ਇੱਕ ਰੀਜ਼ਨ ਜ਼ਰੂਰ ਦੱਸਿਆ ਸੀ ਕਿ ਇਹਨਾਂ ਨੇ ਮੋਬਾਈਲ ਚਲਾਇਆ ਸੀ। ਮੋਬਾਈਲ ਵੀ ਮੇਰੇ ਬੇਟੇ ਦਾ ਆਇਆ ਸੀਗਾ ਤੇ ਇਹ ਕਹਿੰਦੇ ਆਰਡਰ ਦੀ ਤੁਸੀਂ ਪਾਲਣਾ ਨਹੀਂ ਕੀਤੀ ਪ੍ਰਿੰਸੀਪਲ ਦੇ, ਕਿਉਂਕਿ ਜਦੋਂ ਇਹ ਆਰਡਰ ਨਿਕਲਿਆ ਸੀ ਉਸ ਵਕਤ ਮੈਂ ਛੁੱਟੀ ਤੇ ਸੀ ਜੀ, ਮੈਂ ਵਰਿੰਦਾਵਨ ਗਿਆ ਹੋਇਆ ਸੀ। ਮੇਰੇ ਆਰਡਰ ਤੇ ਹੁਣ ਵੀ ਸਾਈਨ ਨਹੀਂ ਹੈਗੇ ਜਿਹੜੇ ਮੋਬਾਈਲ ਦਾ ਆਰਡਰ ਨਿਕਲਿਆ। ਮੈਨੂੰ ਇਸ ਕਰਕੇ ਉਹ ਪਤਾ ਨਹੀਂ ਸੀ। ਮੇਰਾ ਬੇਟੇ ਦੀ ਇੰਟਰਵਿਊ ਹੋਣ ਕਰਕੇ ਮੈਂ ਬਾਹਰ ਉਹਨੂੰ ਸਿਰਫ ਉਹਨੇ ਫੋਨ ਕੀਤਾ ਕਿ ਪਾਪਾ, ਮੈਨੂੰ ਪੈਸੇ ਦੇ ਦਿਓ। ਇੰਨੇ ਦੇ ਵਿੱਚ ਪ੍ਰਿੰਸੀਪਲ ਨੇ ਮੈਨੂੰ ਇਹ ਗੱਲ ਕਹੀ ਕਿ ਤੁਸੀਂ ਫੋਨ ਚਲਾਇਆ। ਮੈਂ ਕਿਹਾ ਸਰ ਸੌਰੀ, ਚਲੋ ਮੈਨੂੰ ਪਤਾ ਨਹੀਂ ਸੀ ਵੀ ਤੁਸੀਂ ਆਰਡਰ ਕੱਢਿਆ ਹੋਇਆ। ਅਗਰ ਮੈਨੂੰ ਪਤਾ ਹੁੰਦਾ ਤਾਂ ਮੈਂ ਬਾਹਰ ਹੋ ਕੇ ਗੱਲ ਕਰ ਲੈਂਦਾ। ਮੈਂ ਤਾਂ ਬਸ ਬੇਟੇ ਦਾ ਫੋਨ ਸੁਣਿਆ, ਉਹ ਬਾਹਰ ਖੜਾ, ਬੇਟਾ ਮੇਰਾ ਬਾਹਰ ਆਇਆ ਖੜਾ ਸੀ। ਇਹ ਤੋਂ ਬਾਅਦ ਅਗਲੇ ਦਿਨ ਮੈਂ ਫੇਰ ਸਕੂਲ ਦੇ ਵਿੱਚ ਆਇਆ, ਇਹਨਾਂ ਨੇ ਮੈਨੂੰ ਹਾਜ਼ਰੀ ਨਹੀਂ ਲਗਵਾਉਣ ਦਿੱਤੀ। ਮੈਂ ਹਰ ਰੋਜ਼ ਸਕੂਲ ਆਂਦਾ ਰਿਹਾ ਬਿਨਾਂ ਨਾਗੇ। ਸਵੇਰੇ ਸਕੂਲ ਟਾਈਮ ਆਂਦਾ ਸੀ, 2 ਵਜੇ ਜਾਂਦਾ ਸੀ, ਪਰ ਨਾ ਮੈਨੂੰ ਇਹਨਾਂ ਨੇ ਪੜ੍ਹਾਉਣ ਦਿੱਤਾ ਤੇ ਨਾ ਮੇਰੀ ਹਾਜ਼ਰੀ ਲਵਾਈ ਪ੍ਰਿੰਸੀਪਲ ਅਸ਼ਵਨੀ ਸ਼ਰਮਾ ਨੇ। ਇੱਕ ਇਹ ਮੰਜੂ ਸ਼ਰਮਾ ਦਾ ਨਾਮ ਲੈ ਰਹੇ ਨੇ ਜੀ।
ਸਾਡੇ ਪ੍ਰਿੰਸੀਪਲ ਸਾਹਿਬ ਮੰਜੂ ਸ਼ਰਮਾ ਨੇ ਤੁਹਾਨੂੰ ਕੱਢਿਆ। ਇਹ ਮੰਜੂ ਸ਼ਰਮਾ ਜੋ ਹੈ ਜੀ, ਇਹਨਾਂ ਨੇ ਡਾਇਰੈਕਟਰ ਲਗਾਈ ਹੋਈ ਹੈ। ਇਹ ਸਕੂਲ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹ ਪਹਿਲਾਂ ਵੀ ਦੋ ਸਕੂਲਾਂ ਦੇ ਵਿੱਚੋਂ ਕੱਢੀ ਹੋਈ ਹੈ ਡਾਇਰੈਕਟਰ, ਜਿਹੜੀ ਇਹਨਾਂ ਨੇ ਲਗਾਈ ਹੈ ਦੋ ਸਕੂਲਾਂ ਦੇ ਵਿੱਚੋਂ, ਇੱਕ ਦਇਆਨੰਦ ਦੇ ਵਿੱਚੋਂ ਔਰ ਇੱਕ ਊਸ਼ਾ ਮਾਤਾ ਦੇ ਵਿੱਚੋਂ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਅਸ਼ਵਨੀ ਜੀ ਨੇ, ਤੁਹਾਨੂੰ ਉਹਨਾਂ ਨੇ ਹੀ ਕੱਢਿਆ ਗਾ। ਅਸੀਂ ਉਹਨਾਂ, ਕਿਉਂਕਿ ਸਕੂਲ ਨਾਲ ਤਾਂ ਲਾਗਾ ਤੇਗਾ ਨਹੀਂ, ਅਸੀਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਮੈਨੂੰ ਸਿਰਫ ਅਸ਼ਵਨੀ ਸ਼ਰਮਾ ਜੀ ਦਾ ਫੋਨ ਆਇਆ ਸੀ, ਪ੍ਰਿੰਸੀਪਲ ਅਸ਼ਵਨੀ ਮਦਾਨ ਜੀ ਦਾ, ਪ੍ਰਿੰਸੀਪਲ ਦਾ। ਮੈਂ ਇਹਨਾਂ ਨੂੰ ਹੀ ਬੇਨਤੀ ਕੀਤੀ ਬਾਰ-ਬਾਰ ਆ ਕੇ, ਸਰ ਪਲੀਜ਼ ਤੁਸੀਂ ਮੇਰਾ ਕੁਝ ਕਰੋ, ਮੇਰੇ ਘਰੇ ਭੁੱਖੇ ਮਰ ਜਾਣਗੇ, 8000 8200 ਰੁਪਏ ਨਾਲ ਕੁਝ ਨਹੀਂ ਬਣਦਾ। ਇਹਨਾਂ ਨੇ ਪਰ ਫਿਰ ਵੀ ਮੇਰੀ ਕੋਈ ਬੇਨਤੀ ਨਹੀਂ ਸੁਣੀ ਸਰ। ਅੱਜ ਹਾਰ ਕੇ ਮੈਂ ਸਰ ਆਪ ਜੀ ਦੇ ਅੱਗੇ, ਆਪ ਜੀ ਦੇ ਚੈਨਲ ਦੇ ਥਰੂ, ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਥਰੂ ਮੈਂ ਤਾਂ ਸਾਰਿਆਂ ਨੂੰ ਹੀ ਬੇਨਤੀ ਕਰਦਾ ਸਰ, ਮੇਰਾ ਇਸ ਮਸਲੇ ਦਾ ਹੱਲ ਕੀਤਾ ਜਾਵੇ। ਮੈਨੂੰ ਸਰ 20 ਜੁਲਾਈ ਤੋਂ, 21 ਜੁਲਾਈ ਤੋਂ ਬਾਅਦ ਮੈਨੂੰ ਇੱਥੇ ਖੱਜਲ ਖੁਆਰ ਹੋਣਾ ਪੈ ਰਿਹਾ ਜੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਰ ਮੰਗ ਇਹੀ ਕਰਦਾ, ਮੈਨੂੰ ਮੇਰੀ ਨੌਕਰੀ ਤੇ ਬਹਾਲ ਕੀਤਾ ਜਾਵੇ।
ਸਰ ਦੇਖੋ, ਮੈਂ ਇਸ ਸਕੂਲ 'ਚ 17 ਸਾਲ ਕੰਮ ਕੀਤਾ ਐਜ਼ ਏ ਹਿਸਟਰੀ ਲੈਕਚਰਰ, ਤੇ ਮੈਂ ਚਿੱਠੀ ਪੰਜਾਬ ਸਰਕਾਰ ਨੂੰ ਵੀ ਬਹੁਤ ਲਿਖੀਆਂ, ਡੀਓ ਨੂੰ ਵੀ ਲਿਖੀਆਂ, ਡਿਪਟੀ ਕਮਿਸ਼ਨਰ ਨੂੰ ਵੀ ਲਿਖੀਆਂ, ਆਪਣਾ ਐਜੂਕੇਸ਼ਨ ਮਿਨਿਸਟਰ ਨੂੰ ਵੀ ਲਿਖੀ, ਮੈਨੇਜਮੈਂਟ ਨੂੰ ਵੀ ਲਿਖੀ, ਪਰ ਕੋਈ ਵੀ ਸੁਣਵਾਈ ਨਹੀਂ ਹੋਈ।
ਕਿਸ ਕਾਰਨਾਂ ਕਰਕੇ ਕੱਢਿਆ ਗਿਆ ਸੀ?
ਕਿਸੇ ਕੋਈ ਕਾਰਨ ਨਹੀਂ, ਕੋਈ ਸਾਨੂੰ ਕਾਰਨ ਦੱਸੇ ਮਹਿਕਮਾ, ਜਿਸ ਕਾਰਨ ਕੱਢੇ, ਜਿਸ ਕਾਰਨ ਸਾਨੂੰ ਰਿਲੀਵ ਕੀਤਾ, ਠੀਕ ਹੈ ਨਾ ਜੀ। ਜਦ ਕਿ ਇੱਥੇ ਪੈਰਲਲ ਜੇ ਇਹ ਰਿਟਾਇਰਮੈਂਟ ਕਹਿੰਦੇ ਨੇ 65 ਸਾਲ ਦੀ, ਜਦੋਂ ਕਿ ਰਿਟਾਇਰੀ ਬੰਦੇ ਸਰਕਾਰੀ ਨੌਕਰੀ ਲੈ ਰਹੇ ਨੇ, ਤਨਖਾਹ ਲੈ ਰਹੇ ਨੇ, ਸਰਕਾਰੀ ਤਨਖਾਹ ਲੈ ਰਹੇ ਨੇ, ਔਰ ਇੱਥੇ ਇਹਨਾਂ ਦੇ ਰੱਖੇ ਹੋਏ ਨੇ।
ਤੁਸੀਂ ਰੀਜ਼ਨ ਨਹੀਂ ਪੁੱਛਿਆ ਕਿਉਂ ਕੱਢਿਆ ਜੀ?
ਫਿਰ ਪੁੱਛਿਆ ਵੀ ਕਰਨੇ, ਕਹਿੰਦੇ 65 ਸਾਲ ਦੀ ਉਮਰ ਹੋ ਗਈ ਜੀ। ਬਾਹਰ ਲਿਖ ਕੇ ਦਿਓ, ਰਿਜ਼ਾਈਨ ਦਿਓ ਸਾਨੂੰ, ਨੋਟਿਸ ਦਿਓ। ਨੋਟਿਸ ਕਿਉਂ ਨਹੀਂ ਦਿੰਦੇ? ਬਿਨਾਂ ਨੋਟਿਸ ਤੋਂ, ਬਿਨਾਂ ਗੱਲ ਤੋਂ, ਸਰਕਾਰੀ ਹੈ, 17 ਸਾਲ ਅਸੀਂ ਇਹ ਕੰਮ ਕਰਦੇ ਹਾਂ, ਸੇਵਾ ਕੀਤੀ ਇਸ ਸਕੂਲ ਦੀ, ਤੇ 17 ਸਾਲ ਚ ਮੈਂ ਕੱਢ ਕੇ ਮਾਰਿਆ, ਜਿਵੇਂ ਇਹਨਾਂ ਦਾ ਆਪਣਾ ਸਕੂਲ ਹੁੰਦਾ, ਉਹਨਾਂ ਦਾ ਪਰਸਨਲ ਸਕੂਲ ਹੈ।
ਤੁਸੀਂ ਕੰਟਰੈਕਟ ਬੇਸ ਤੇ ਸੀ?
ਨਾ ਜੀ, ਕੰਟਰੈਕਟ ਰੈਗੂਲਰ ਤੇ 17 ਸਾਲ ਕੋਈ ਕੰਟਰੈਕਟ ਥੋੜਾ ਹੁੰਦਾ, ਕੋਈ ਕੰਟਰੈਕਟ ਨਹੀਂ, ਇਹਨਾਂ ਦੇ ਰੈਗੂਲਰ ਰੱਖੇ ਹੋਏ ਅਸੀਂ, ਤੇ ਕੋਈ ਨੋਟਿਸ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ ਕੋਈ ਦਿੱਤਾ, ਜਦ ਕਿ ਸਾਨੂੰ ਜਿਹੜੀ ਹੈ ਤਨਖਾਹ ਸਕੂਲ ਦੇ ਬੱਚਿਆਂ ਚੋਂ ਜੋ ਫੰਡ ਇਕੱਠੇ ਹੁੰਦੇ ਨੇ, ਲੱਖਾਂ ਰੁਪਈਆ ਫੰਡ ਮਹੀਨੇ ਦਾ ਆਉਂਦਾ, ਉਸ ਚੋਂ ਤਨਖਾਹ ਮਿਲਦੀ ਹੈ।
ਕਿੰਨੀ ਤਨਖਾਹ ਸੀ ਤੁਹਾਡੀ?
ਮੇਰੀ ਸੀਗੀ ਜੀ 8500 ਰੁਪਏ, ਤੇ ਫਿਰ ਇਹਨਾਂ ਨੇ ਇੱਕ ਸਾਲ ਮੇਰੀ 4500 ਰੁਪਈਆ ਕਰਤੀ। ਮੈਂ ਕਿਹਾ ਚਲੋ ਟਾਈਮ ਪਾਸ ਹੈ, ਮੈਂ ਫਿਰ ਵੀ ਕੰਮ ਕੀਤਾ, ਪਰ ਸਾਨੂੰ ਕੋਈ ਕਾਰਨ ਨਹੀਂ ਦੱਸਿਆ ਵੀ ਕਿਸ ਕਾਰਨ ਤੇ ਕੀ ਬਲੇਮ ਹੈ।
ਕਿੰਨੇ ਸਾਲ ਹੋ ਗਏ ਤੁਹਾਨੂੰ ਕੱਢੇ?
17 ਸਾਲ ਨਾ, ਸਾਨੂੰ 2 ਸਾਲ ਹੋ ਗਏ।
2 ਸਾਲ।
ਪੇਰੈਂਟਸ ਵੱਲੋਂ ਤੇ ਬੱਚਿਆਂ ਵੱਲੋਂ, ਵਿਦਿਆਰਥੀਆਂ ਵੱਲੋਂ ਕੰਪਲੇਂਟਸ ਆਈਆਂ ਸੀ ਕਲਾਸਾਂ ਵਿੱਚ ਜਿਹੜੇ ਆ ਮੋਬਾਈਲ ਯੂਜ਼ ਕਰਦੇ ਨੇ ਬਹੁਤ ਜ਼ਿਆਦਾ, ਤੇ ਜਿਸ ਕਰਕੇ ਤੇ ਸਾਰੇ ਪੇਰੈਂਟਸ ਤੋਂ ਵੀ ਰਿਪੋਰਟ ਆਈ ਸੀਗੀ ਔਰ ਬੱਚਿਆਂ ਦੀ ਵੀ ਸ਼ਿਕਾਇਤਾਂ ਆਈਆਂ ਸੀ, ਜਿਸ ਕਰਕੇ ਮੈਨੇਜਮੈਂਟ ਨੇ ਇਸ ਗੱਲ ਦਾ ਫੈਸਲਾ ਲਿਆ ਵੀ ਇਹਨਾਂ ਨੂੰ ਕਈ ਵਾਰੀ ਰੋਕਣ ਤੇ ਵੀ ਇਹਨਾਂ ਕਈ ਰੁਕੇ ਨਹੀਂ ਸੀ। ਮੈਂ ਵੀ ਇੱਕ ਦੋ ਵਾਰ ਰੋਕਿਆ ਇਹਨਾਂ ਨੂੰ, ਤੇ ਜਿਸ ਕਰਕੇ ਇਹਨਾਂ ਨੂੰ ਉਹਦੇ ਬਾਅਦ ਯੂਜ਼ ਉਸ ਤੋਂ ਉਹਦੇ ਕਰਕੇ ਵੀ ਇਹਨਾਂ ਨੂੰ ਐਕਸ਼ਨ ਲਿਆ ਗਿਆ ਸੀ।
ਕੋਈ ਰਿਟਰਨ ਚ ਵੀ?
ਤੁਸੀਂ ਰਿਟਨ ਨੋਟਿਸ ਦਿੱਤਾ ਕਦੇ ਪਹਿਲਾਂ?
ਨਹੀਂ, ਰੀਡ ਨੋਟਿਸ ਮੈਂ ਉਹਨੂੰ ਪਹਿਲਾਂ ਇਹਨਾਂ ਨੂੰ ਬੱਚਿਆਂ ਨੂੰ ਕਿਹਾ ਹੀ, ਇਹਨਾਂ ਨੂੰ ਸਮਝਾਇਆ ਗਿਆ ਸੀ ਦੋ ਵਾਰੀ ਵੀ ਕਲਾਸ ਵਿੱਚ ਮੋਬਾਈਲ ਨਾ ਵਰਤੋ, ਤੇ ਜਿਸ ਕਰਕੇ ਬੱਚਿਆਂ ਦੀ ਪੜ੍ਹਾਈ ਦਾ ਖਰਾਬ ਨੁਕਸਾਨ ਹੁੰਦਾ ਹੈ। ਰਿਟਨ ਨੋਟਿਸ ਨਹੀਂ।
ਕਿੰਨੇ ਸਾਲ ਤੋਂ ਇਹ ਜਿਹੜਾ ਹੈਗਾ ਇੱਥੇ ਕੁਛ?
15 20 ਸਾਲ ਦੇ ਨੇੜੇ ਤੇੜੇ ਜੋਬ ਹੈਗੀ ਹੈ।
ਇਹ ਕਹਿੰਦੇ ਮੈਨੂੰ ਰੂਲ ਜਿਹੜੇ ਹੈਗੇ ਪਤਾ ਨਹੀਂ ਸੀ, ਪ੍ਰਿੰਸੀਪਲ ਨੇ ਕਦੇ ਦੱਸਿਆ ਨਹੀਂ ਹੈਗਾ।
ਨਹੀਂ, ਪ੍ਰਿੰਸੀਪਲ ਸਾਹਿਬ ਦਾ ਬਿਮਲ ਜੀ, ਬਿਮਲ ਜੀ ਵੀ ਪਹਿਲਾਂ ਵੀ ਪ੍ਰਿੰਸੀਪਲ ਸੀ, ਉਹਨਾਂ ਨੇ ਵੀ ਆਰਡਰ ਕੱਢਿਆ ਹੋਇਆ।
ਉਹ ਕਹਿੰਦੇ ਵਰਿੰਦਾਵਨ ਗਏ ਹੋਏ ਸੀਗੇ ਫੈਮਿਲੀ ਨਾਲ।
ਆਰਡਰ ਮੇਰਾ ਵੀ ਕੱਢਿਆ ਹੋਇਆ, ਆਰਡਰ ਨਿਕਲਦਾ ਹੀ ਹੈ, ਆਰਡਰ ਦੀ ਕਾਪੀ ਵੀ ਹੈਗੀ ਹੈ, ਰਜਿਸਟਰ ਤੇ ਆਰਡਰ ਹੈਗਾ। ਤੇ ਮੋਬਾਈਲ ਤਾਂ ਕਲਾਸਾਂ ਵਿੱਚ ਪਹਿਲਾਂ ਵੀ ਸਰਕਾਰ ਵੱਲੋਂ ਵੀ ਹਦਾਇਤ ਹੈ ਵੀ ਨਹੀਂ, ਕਲਾਸ ਦੇ ਵਿੱਚ ਨਹੀਂ ਵਰਤਣਾ ਚਾਹੀਦਾ ਪੜ੍ਹਾਉਂਦੇ ਵੇਲੇ। ਤਾਂ ਆਰਡਰ ਨਿਕਲੇ ਵੀ ਨੇ, ਆਰਡਰ ਹੈਗੇ ਕਾਪੀ।
ਜਾਂ ਰੂਲ ਅਕੋਰਡਿੰਗ ਪਹਿਲਾਂ ਨੋਟਿਸ ਦੇਣਾ ਪੈਂਦਾ, ਫਿਰ ਗੱਲ ਕੱਢਿਆ ਜਾਂਦਾ ਗਾ। ਤੁਸੀਂ ਕਿਉਂ ਨੋਟਿਸ ਨਹੀਂ ਦਿੱਤਾ ਪਹਿਲਾਂ? ਕੀ ਕਾਰਨ?
ਨਹੀਂ, ਮੈਂ ਨਹੀਂ, ਗੱਲਾਂ ਸਮਝਾਉਣ ਦਾ ਹੀ ਹੋਇਆ। ਰਿਟਰਨ ਆਰਡਰ ਤਾਂ ਅਸੀਂ ਨੇ ਕੋਈ ਦਿੱਤਾ ਇਹਨਾਂ ਨੂੰ, ਕਿਉਂਕਿ ਜਿਹੜਾ ਰਿਟਰਨ ਆਰਡਰ ਤਾਂ ਨਿਕਲਿਆ ਹੀ ਹੋਇਆ ਸੀਗਾ, ਉਹਨੂੰ ਤਾਂ ਫਿਰ ਫੋਲੋ ਕਰਨਾ ਚਾਹੀਦਾ। ਉਹ ਰਿਟਰਨ ਆਰਡਰ ਹੀ ਮੰਨਿਆ ਜਾਂਦਾ ਜਿਹੜਾ ਆਰਡਰ ਨਿਕਲਿਆ ਜਾਂਦਾ ਸਰਕੂਲਰ ਆਰਡਰ ਤੇ, ਉਹੀ ਆਰਡਰ ਹੁੰਦਾ ਹੈ।
ਹੁਣ ਇਹਨਾਂ ਦੀ ਜਗ੍ਹਾ ਕੋਈ ਹੋਰ ਰੱਖਿਆ ਗਿਆ?
ਇਹਨੇ ਜਗ੍ਹਾ ਤੇ ਮੈਨੇਜਮੈਂਟ ਵੱਲੋਂ ਮੈਨੂੰ ਬਾਰ-ਬਾਰ ਇਹ ਗੱਲ ਕਿਹਾ ਵੀ ਤੁਸੀਂ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਸੀਗਾ, ਇਸ ਕਰਕੇ ਹੁਣ ਸਾਨੂੰ ਟੀਚਰ ਰੱਖਣਾ ਸੀ, ਮਹੀਨਾ ਉਡੀਕ ਕੇ ਫਿਰ ਰੱਖਿਆ।